देखो, सीधी तौर जो असल बात है, चन्नी साहब is way ahead of the others, सभी से बहुत आगे हैं और दूसरे और तीसरे नंबर की लड़ाई पर बाकी पार्टियां चल रही हैं, तो इसलिए we are comfortably placed। Channi साहब को ओवरवेलमिंग रिस्पांस सभी सेक्शन से, बाकी पार्टियों को एक पर्टिकुलर सेक्शन से है। एक चरणजीत सिंह चन्नी is a candidate जिसको हर सेक्शन ही सपोर्ट कर रहा है। तो this is the difference between Congress candidate and other candidates। और बाकी जितने उनका कोई लंबा चौड़ा ऐसा कोई नहीं है। He has been the former CM, he has been, so इसलिए what I feel is कि he is comfortably placed।
Sir, Kejriwal ਜੀ ਨੂੰ ਜ਼ਮਾਨਤ ਮਿਲ ਗਈ ਹੈ ਜੀ।
ਉਹ ਚੰਗਾ ਹੋਇਆ, 15 ਦਿਨਾਂ ਵਾਸਤੇ ਮਿਲੀ, 15 ਦਿਨਾਂ ਬਾਅਦ ਫੇਰ ਉੱਥੇ ਹੀ ਜਾਣਗੇ ਜਿੱਥੋਂ ਆਏ ਨੇ।
ਬਾਜਵਾ ਜੀ।
ਹਾਂਜੀ ਸਰ ਜੀ, ਇੱਕ ਨਸ਼ੇ ਬਾਰੇ ਕੀ ਕਹਿਣਾ ਚਾਹੀਦਾ? ਜਲੰਧਰ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ, ਇਹਦੇ ਬਾਰੇ ਕੀ ਬੋਲਣਾ ਚਾਹੁੰਦਾ? ਮੈਂ ਟੋਟਲ ਇੰਡੀਆ
ਇਹਦੇ ਵਿੱਚ ਭਗਵੰਤ ਮਾਨ ਨੂੰ ਜਿਹੜਾ ਜ਼ਿੰਮੇਵਾਰ ਹੈ, ਸਾਰਿਆਂ ਨਾਲੋਂ ਵੱਧ ਨਸ਼ਾ ਤੇ ਤੁਹਾਨੂੰ ਪਤਾ ਜਲੰਧਰ ਵੈਸਟ 'ਚ ਵਿਕਦਾ, ਤੇ ਉਹਦੇ ਨੁਮਾਇੰਦੇ ਜਿਹੜੇ ਨੇ ਉਹਨਾਂ ਤੇ ਐਕਸ਼ਨ ਕਰੋ। ਜਿਹੜੇ ਲੋਕ ਨਸ਼ਾ ਵਿਕਾ ਰਹੇ ਨੇ ਇੱਥੇ, ਪਹਿਲੀ ਗੱਲ ਤੇ ਪੁਲਿਸ ਫੋਰਸ ਨੂੰ ਮੈਂ ਸਿੱਧੇ ਤੌਰ ਜ਼ਿੰਮੇਵਾਰ ਠਹਿਰਾਨਾ। ਪੁਲਿਸ ਫੋਰਸ ਦੀ ਮਰਜ਼ੀ ਤੋਂ ਬਿਨਾਂ ਕਿਤੇ ਨਸ਼ਾ ਇੱਕ ਦਿਨ ਵੀ ਨਹੀਂ ਵਿਕ ਸਕਦਾ। So obviously it's a very corrupt administration and I directly hold Bhagwant Mann responsible for this। ਤੇ ਬਾਕੀ ਇੱਥੇ ਇਹਨਾਂ ਦੇ ਐਮਪੀ ਤੇ ਐਮਐਲਏ ਜਿਹੜੇ ਨੇ ਇਸ ਰੂਲਿੰਗ ਪਾਰਟੀ ਦੇ, ਇਹ ਸ਼ਰੇਆਮ ਵੇਚਦੇ ਨੇ। ਵੇਖੋ, ਕੁੰਵਰ ਵਿਜੇ ਪ੍ਰਤਾਪ ਨੇ ਕੁਲਦੀਪ ਸਿੰਘ ਧਾਲੀਵਾਲ ਦੀ ਖੁਦ ਦੀ ਰੈਲੀ 'ਚ ਕਿਹਾ ਕਿ ਮੇਰੇ ਏਰੀਏ ਵਿੱਚ ਅੰਮ੍ਰਿਤਸਰ ਨਾਰਥ 'ਚ ਦੋ ਇਹੋ ਜਿਹੇ ਅਫਸਰ ਲੱਗੇ ਨੇ ਜਿਹੜੇ ਰਾਘਵ ਚੱਢੇ ਨੇ ਲਗਵਾਏ ਨੇ ਤੇ 2 ਸਾਲ ਮੈਨੂੰ ਕੋਸ਼ਿਸ਼ ਕਰਦੇ ਰਹੇ, ਸਾਰਿਆਂ ਨੂੰ ਵੱਧ ਉਹ ਨਸ਼ਾ ਵਿਕਾ ਰਹੇ। ਵੇਖੋ, ਇੱਕ ਆਈਪੀਐਸ ਅਫਸਰ, ਇੱਕ ਆਈਜੀ ਜਿਹਨੇ 13 ਸਾਲ ਦੀ ਨੌਕਰੀ ਛੱਡੀ ਆਈਪੀਐਸ ਨੇ, ਉਹਨੇ ਇਲਜ਼ਾਮ ਲਗਾਇਆ ਤਾਂ ਭਗਵੰਤ ਮਾਨ ਨੇ ਜਵਾਬ ਕਿਉਂ ਨਹੀਂ ਦਿੱਤਾ ਇਹਦਾ ਜੀ?
ਸਰ, ਫਾਰਮਰ ਮਿਨਿਸਟਰ ਮਨੀਸ਼ੰਕਰ ਅਈਅਰ का कहना है कि भारत को
ਤੁਸੀਂ ਨਾ ਆਪਾਂ ਪੰਜਾਬ ਦੀ ਗੱਲ ਕਰੀਏ।
ਦੀ ਗੱਲ
ਤੂੰ ਹੁਣ ਇੱਥੋਂ ਟੈਲੀਫੋਨ ਤੋਂ ਪੜ੍ਹ ਪੜ੍ਹ ਕੇ ਮੈਨੂੰ ਸੁਣਾਈ ਜਾਂਦਾ ਤੇ ਤੂੰ ਆਪਾਂ ਪੰਜਾਬ ਦੀ ਗੱਲ ਕਰੀਏ।
ਬਾਜਵਾ ਜੀ, ਪੰਜਾਬ ਦੇ ਵਿੱਚ ਇੰਡੀਆ ਗਠਬੰਧਨ ਅਸਰ ਨਹੀਂ ਕਰੇਗਾ, ਨੈਸ਼ਨਲ ਲੈਵਲ ਦੇ ਉੱਤੇ ਇੰਡੀਆ ਗਠਬੰਧਨ ਅਸਰ ਕਰ ਰਿਹਾ ਹੈ, ਇਹ ਫੰਡਾ ਸਮਝ
ਨਹੀਂ, ਵੇਖੋ, ਤੁਸੀਂ ਗੱਲ ਨਹੀਂ ਸਮਝਦੇ, ਫੰਡਾ ਸਮਝਣ ਦੀ ਲੋੜ ਹੀ ਨਹੀਂ। ਉਹ ਸਰਕਾਰ 'ਚ ਨੇ, ਅਸੀਂ ਮੇਨ ਆਪੋਜੀਸ਼ਨ। ਜੇ ਅਸੀਂ ਇਹੋ ਜਿਹੀ ਜਮਾਤ ਦੇ ਨਾਲ ਅਲਾਇੰਸ ਕਰ ਲੈਂਦੇ ਤੇ ਅੱਧੇ ਤੁਹਾਡੇ ਬੰਦੇ ਇਹਨਾਂ ਨੇ ਭਜਾ ਕੇ ਲੈ ਜਾਣੇ ਸੀ। ਕੋਈ ਕਸਰ ਛੱਡ ਰਿਹਾ ਭਗਵੰਤ ਅਜੇ ਵੀ? ਤੋ ਜੋ ਸਾਡੇ ਸਾਥੀਆਂ ਨੇ ਪਾਰਟੀ ਦੇ ਸਾਹਮਣੇ ਗੱਲ ਰੱਖੀ ਕਿ ਐਂਟੀ ਇਨਕੰਬੈਂਸੀ ਦਾ ਵੋਟ ਤੀਸਰੀ ਪਾਰਟੀ ਨੂੰ ਜਾਏਗਾ, ਹੁਣ ਸਾਨੂੰ ਐਡਵਾਂਟੇਜ ਆ ਰਿਹਾ ਜੀ। ਇਹਨਾਂ ਇਲੈਕਸ਼ਨਾਂ ਵਿੱਚ ਜਿਹੜਾ ਰਿਜ਼ਲਟ ਆਏਗਾ, ਵੇਖੋ, ਜਾਂ ਤੇ ਲੋਕ ਮੋਦੀ ਨੂੰ ਵੋਟ ਪਾਣਗੇ, ਜਿਨ੍ਹਾਂ ਨੇ ਮੋਦੀ ਦੇ ਵਿਰੋਧ ਚ ਪਾਣੀ ਹੈ, ਪੰਜਾਬ ਵਿਰੋਧ ਜਾ ਰਿਹਾ, ਉਹਨਾਂ ਕੋਲ ਤਿੰਨ ਵਿਕਲਪ ਨੇ, ਇੱਕ ਕਾਂਗਰਸ, ਇੱਕ ਆਪ ਹੈ ਤੇ ਇੱਕ ਅਕਾਲੀ ਦਲ। Akali Dal is seen to be the two sides of the same coin। ਇਹ ਤਾਂ ਮਜਬੂਰੀ ਨਾਲ ਰੁਕੇ ਕਿਉਂਕਿ ਕਿਸਾਨਾਂ ਦੇ ਡਰ ਤੋਂ ਹੀ ਰੁਕੇ ਨੇ। ਇਹ 27 ਚ ਫੇਰ ਇਕੱਠੇ ਹੋਣੇ ਕਿਉਂਕਿ ਨਾ ਬੀਜੇਪੀ ਨੂੰ ਕੁਝ ਲੱਭਣਾ, ਨਾ ਅਕਾਲੀ ਦਲ। ਅੱਛਾ, ਅਲਾਇੰਸ ਦੀ ਗੱਲ ਮੈਂ ਕਰਨਾ ਚਾਹੁੰਦਾ।
ਜਿਹੜਾ ਇੰਡੀਆ ਬਲਾਕ ਦਾ ਅਲਾਇੰਸ, ਉਹਦੇ ਚੇਅਰਮੈਨ ਅਸੀਂ ਆ, ਮੈਂਬਰ ਆਪ ਹੈ। ਕੇਜਰੀਵਾਲ ਨੇ, ਮਮਤਾ ਬੈਨਰਜੀ ਨੇ ਤੇ ਉद्धਵ ਠਾਕਰੇ ਜੀ ਨੇ ਪਟਨੇ ਦੀ ਰੈਲੀ 'ਚ ਇਹ ਗੱਲ ਕਹੀ ਹੈ ਕਿ ਜੇ ਇੰਡੀਆ ਅਲਾਇੰਸ ਨੂੰ ਮੈਜੋਰਟੀ ਮਿਲੇਗੀ ਤੇ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ। ਤਾਂ ਮੇਰੀ ਅਪੀਲ ਪੰਜਾਬੀਆਂ ਨੂੰ ਇਹ ਹੈ, ਜਦੋਂ ਇਹਨਾਂ ਨੇ ਪ੍ਰਾਈਮ ਮਿਨਿਸਟਰ ਹੀ ਕਾਂਗਰਸ ਦਾ ਬਣਾਉਣਾ ਹੈ, ਫਿਰ ਆਪ ਨੂੰ ਵੋਟ ਕਿਹੜੀ ਗੱਲੋਂ ਪਾਣੀ? ਫਿਰ ਸਿੱਧੇ ਤੌਰ ਕਾਂਗਰਸ ਨੂੰ ਪਾਓ।
ਤੁਸੀਂ ਵੀ ਕਿਹਾ, ਰਾਜਾ ਵੜਿੰਗ ਹੋਰਾਂ ਨੇ ਵੀ ਕਿਹਾ, ਸਾਰੇ ਕਹਿੰਦੇ ਨੇ, ਪ੍ਰਗਟ ਵੀ ਕਹਿੰਦੇ ਨੇ, ਹੋਰ ਵੀ ਕਹਿੰਦੇ ਨੇ। ਹੁਣ ਵੀ ਤੁਸੀਂ ਉਸ ਗੱਲ ਤੇ ਖੜੇ ਹੋ?
ਮੈਂ ਤੇ 100% ਉਸੇ ਤੇ ਖਲੋਤਾ।
You still consider them B team of BJP?
100%.